ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਕੀ ਹਾਲ ਚਾਲ ਸਾਰੇ ਵੀਰਾਂ ਦੇ? ਹਜੇ ਵੱਜੇ ਆ 10:30, 10:30 ਹੋਏ ਆ। 5 ਕਿੱਲੇ, ਆਪਣੇ 4 ਕਿੱਲੇ ਦੇ ਨੇੜੇ ਖੱਤਾ ਪੱਟ ਕੇ ਸੱਟਤਾ, ਆ ਰਹਿ ਗਿਆ ਬਸ, ਇੰਨਾ ਰਹਿ ਗਿਆ। 5 ਵਜੇ, 5:30 ਵਜੇ ਸਟਾਰਟ ਕਰ ਲਿਆ ਸੀ ਇਹਨੇ ਕੰਮ। ਤੇ ਤੁਸੀਂ ਦੇਖ ਲਓ ਵੀ ਇੰਨਾ ਕੰਮ ਨਿਬੇੜੀ ਜਾਂਦੀ ਹੈ। ਇੱਕ ਨਾ ਵੀਰ ਦਾ ਕੱਲ੍ਹ ਮੈਨੂੰ ਫੋਨ ਆਇਆ, ਵਿਚਾਰਾ ਸੀਗਾ। ਅੱਜ ਮੈਂ ਉਹ ਪਤਾ ਨਹੀਂ ਹੁਣ ਉਹਦੀ ਵੀ ਖਬਰ ਜੀ ਸੀਗੀ, ਪਤਾ ਨਹੀਂ ਕੋਈ ਹੋਰ ਸੀ, ਪਤਾ ਨਹੀਂ ਮੈਨੂੰ ਸਮਝ ਨਹੀਂ ਆਉਂਦਾ। ਤੇ ਉਹ ਕਹਿੰਦਾ, ਵੀਰੇ ਵੀ ਅਸੀਂ ਨਾ ਘਰੋਂ ਭੱਜ ਕੇ ਵਿਆਹ ਕਰਾ ਲਿਆ ਤੇ ਵੀ ਮੈਨੂੰ ਯਾਰ ਕੰਮ ਦਵਾ ਦਿਓ, ਵੀ ਮੈਨੂੰ ਨਾ ਸਿਰ ਤੇ ਛੱਤ ਦੀ ਲੋੜ ਆ, ਵੀ ਜ਼ਰੂਰਤ ਆ ਮੈਨੂੰ ਕੰਮ ਦੀ, ਹਨਾ। ਤੇ ਮੈਂ ਕਿਹਾ ਯਾਰ ਵੀਰੇ ਵੀ ਦੇਖੋ ਇਹ ਚੀਜ਼ਾਂ ਨਾ ਕਰਨੀਆਂ ਨਹੀਂ ਚਾਹੀਦੀਆਂ। ਕਹਿੰਦਾ ਘਰਦਿਆਂ ਦੀ ਮਰਜ਼ੀ ਤੋਂ ਬਿਨਾਂ, ਕਹਿੰਦਾ ਹੁਣ ਤਾਂ ਪਤਾ ਵਾ ਘਰਦਿਆਂ ਨੂੰ, ਪਰ ਕਹਿੰਦਾ ਵੀਰੇ ਵੀ ਮੇਰੇ ਕੋਲ ਕੰਮ ਵੀ ਹੈ ਨਹੀਂਗਾ ਤੇ ਰਹਿਣ ਨੂੰ ਘਰ ਵੀ ਨਹੀਂ ਹੈਗਾ, ਹਨਾ। ਮੈਂ ਕਿਹਾ ਵੀਰੇ ਯਾਰ ਤੂੰ ਬਹੁਤ ਗਲਤ ਗੱਲ ਕਰੀ ਆ, ਹਨਾ, ਵੀ ਇਹ ਸਟੈਪ ਚੱਕ ਕੇ। ਵੀ ਯਾਰ ਜਿਹੜਾ ਇਹ ਪਿਆਰ ਪਿਊਰ ਆ ਨਾ, ਇਹ ਸਾਲਾ ਪੈਸੇ ਦੇ ਨਾਲ ਹੀ ਹੁੰਦਾ ਵਾ। ਜਦੋਂ ਨਾ ਜਿੰਨਾ ਚਿਰ ਆਪਾਂ ਪੈਰਾਂ ਤੇ ਸਟੈਂਡ ਨਹੀਂ ਹੈਗੇ, ਆਪਣੇ ਪੱਲੇ ਕੱਖ ਨਹੀਂ ਹੈਗਾ, ਉਨਾ ਚਿਰ ਇਹ ਸਾਲਾ ਪਿਆਰ ਪਿਊਰ ਨਾ ਕੁਛ ਨਹੀਂ ਕਰਦਾ। ਜਦੋਂ ਜੇਬ 'ਚ ਪੈਸਾ ਵਾ, ਇਹ ਪਿਆਰ ਵੀ ਉਦੋਂ ਹੀ ਸੋਹਣਾ ਲੱਗਦਾ ਵਾ। ਜਦੋਂ ਪੈਸੇ ਹੈ ਨਹੀਂ ਗੇ, ਪੈਸੇ ਤੋਂ ਬਿਨਾਂ ਪਿਆਰ ਪਿਊਰ ਨਹੀਂ ਹੈਗਾ ਇਹ ਕੁਛ। ਤੇ ਮੈਂ ਕਿਹਾ ਯਾਰ ਵੀਰੇ ਤੂੰ ਐਵੇਂ ਨਹੀਂ ਸੀ ਕਰਨਾ ਚਾਹੀਦਾ, ਵੀ ਠੀਕ ਆ। ਮੈਂ ਕਿਹਾ ਤੁਸੀਂ ਯਾਰ ਵੀ ਹਜੇ ਵੀ ਤੇਰੇ ਕੋਲ ਟਾਈਮ ਆ, ਵੀ ਘਰੇ ਮੁੜ ਜਾ, ਵੀ ਗੱਲ ਕਰ ਲਾ, ਹਨਾ। ਤੇ ਸ਼ਾਇਦ ਉਹ ਵੀਰ ਨੂੰ ਮੇਰਾ ਬੁਰਾ ਹੀ ਲੱਗਿਆ ਹੋਊਗਾ। ਤੇ ਮੈਨੂੰ ਕਹਿੰਦਾ ਵੀਰ ਵੀ ਮੈਨੂੰ ਕੰਮ ਤੇ ਰੱਖ ਲਓ, ਹਨਾ, ਵੀ ਇੱਥੇ ਆਪਦੇ। ਮੈਂ ਕਿਹਾ ਯਾਰ ਵੀਰੇ ਵੀ ਮੈਂ ਤਾਂ ਤੈਨੂੰ ਰੱਖ ਲਊਂ, ਕੱਲ੍ਹ ਨੂੰ ਮੇਰਾ ਨਾਂ ਲਾ ਦੇਣਗੇ, ਹਨਾ, ਵੀ ਤੇਰੇ ਘਰ ਦੇ ਜਾਂ ਵੀ ਉੱਥੇ ਰੱਖਿਆ ਹੋਇਆ ਉਹਨਾਂ ਨੇ ਵੀ ਜਾਂ ਇੱਦਾਂ। ਮੈਂ ਕਿਹਾ ਵੀਰੇ ਪਹਿਲਾਂ ਆਪਦੀ ਘਰੇ ਸਹੀ ਕਰ, ਵੀ ਉਸ ਤੋਂ ਬਾਅਦ ਕੋਈ ਗੱਲ ਨਹੀਂ, ਦੇਖ ਲਾਂਗੇ, ਹਨਾ, ਵੀ ਰੱਖ ਲੈ, ਉਹ ਕੋਈ ਨਹੀਂ, ਕੰਮ ਦਵਾ ਦੂੰ ਤੈਨੂੰ। ਤੇ ਮੈਂ ਕਿਹਾ ਉਨਾ ਟਾਈਮ ਵੀਰੇ ਔਖਾ ਹੁੰਦਾ, ਹਨਾ, ਕਿ ਵੀ ਯਾਰ ਇਹ ਜਿਹੜਾ ਪਿਆਰ ਪਿਊਰ ਆ ਨਾ, ਇਹ ਸਿਰਫ ਇੱਕ ਪੈਸੇ ਵਾਲਿਆਂ ਦੇ ਹੀ ਇਹ ਹੈਗੇ ਆ ਵਾ, ਗਰੀਬ ਬੰਦੇ ਦਾ ਕੋਈ ਪਿਆਰ ਪਿਊਰ ਨਹੀਂ ਹੈਗਾ।
ਕਿਉਂਕਿ ਜਦੋਂ ਪੈਸੇ ਤੋਂ ਬਿਨਾਂ ਹੈ ਕੀ ਹੈ ਯਾਰ, ਕੀ ਖਿਲਾਵਾਂਗੇ ਉਹਨੂੰ ਨਾਲ, ਚਲੋ ਲੈ ਆਏ ਹਨਾ, ਇਉਂ ਤਾਂ ਹੁੰਦਾ ਨਹੀਂ, ਚਲੋ ਕੰਮ ਤਾਂ ਦੋਨਾਂ ਨੇ ਕਰਨਾ ਹਨਾ। ਮੈਨੂੰ ਉਹਨੇ ਦੱਸਿਆ ਵੀ ਵੀਰੇ ਅਸੀਂ ਅੰਮ੍ਰਿਤਸਰ ਗੁਰਦੁਆਰਾ ਸਾਹਿਬ ਰਹਿ ਰਹੇ ਹਾਂ ਹਨਾ, ਤੇ ਦਰਬਾਰ ਸਾਹਿਬ ਰਹਿ ਰਹੇ ਹਾਂ ਹਨਾ, ਤੇ ਬੜਾ ਸੁਣ ਕੇ ਉਹ ਲੱਗਿਆ ਹਨਾ। ਅੱਜ ਮੈਂ ਖਬਰ ਵੀ ਦੇਖਦਾ ਸੀ ਇੱਕ, ਉਹ 'ਚ ਵੀ ਮੁੰਡਾ ਕੁੜੀ ਪਤਾ ਨਹੀਂ ਬਟਾਲੇ ਦਾ ਸੀਗਾ, ਤੇ ਉਹ ਕੁੜੀ ਨੇ ਹੁਣ ਦੇਖ ਲਓ, ਕੁੜੀ ਨੇ ਉਹ 'ਤੇ ਹੀ ਆਰੋਪ ਲਾਤਾ ਉਹ ਬੰਦੇ 'ਤੇ। ਹੁਣ ਇਹ ਨਹੀਂ ਪਤਾ ਵੀ ਉਹੀ ਮੁੰਡਾ ਸੀ ਕਿ ਮੈਨੂੰ 15 ਦਿਨ ਹੋ ਗਏ ਮੈਨੂੰ ਘਰੋਂ ਲੈ ਕੇ ਆਏ ਨੂੰ, ਮੈਨੂੰ ਪਤਾ ਨਹੀਂ। ਲੈ ਦੱਸੋ, ਕੁੜੀ ਤਾਂ ਆਪਦੀ ਜਾਣੀ ਸੱਚੀ ਹੋ ਗਈ, ਕਿਉਂਕਿ ਉਹ ਇਉਂ ਹੋ ਗਿਆ। ਚਲੋ ਮੈਂ ਇਹ ਨਹੀਂ ਕਹਿੰਦਾ ਕਿ ਕੁੜੀ ਮਾੜੀ ਆ ਜਾਂ ਕੁਛ ਵੀ ਆ, ਪਰ ਗੱਲ ਇਉਂ ਹੋ ਗਈ, ਉਹ ਤੋਂ ਹੁਣ ਮੁੰਡੇ ਤੋਂ ਵਿਚਾਰੇ ਤੋਂ ਨਹੀਂ ਕੋਈ ਹੱਲ ਹੋਇਆ ਹੋਣਾ ਘਰ ਦਾ ਜਾਂ ਅਰੇਂਜਮੈਂਟ ਹਨਾ। ਕੁੜੀ ਨੇ ਹੁਣ ਦੇਖਿਆ ਯਾਰ ਵੀ ਮੇਰਾ ਤਾਂ ਕੋਈ ਹੁਣ ਘਰੇ ਮੁੜਨ ਦਾ ਉਹਦੇ ਕੋਲ ਕੋਈ ਹੱਲ ਨਹੀਂ। ਹੁਣ ਉਹਨੇ ਆਹ ਗੱਲ ਚੱਕ ਲਈ ਵੀ ਇਹ ਤੋਂ ਐਂ ਨਹੀਂ ਹੋਇਆ, ਵੀ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਮੈਨੂੰ ਤਾਂ 15 ਦਿਨ ਹੋ ਗਏ ਇੱਥੇ, ਪਹਿਲਾਂ ਕਹਿੰਦੇ ਹੋਟਲ 'ਚ ਰੱਖਿਆ, ਫਿਰ ਹੁਣ ਗੁਰਦੁਆਰਾ ਸਾਹਿਬ ਮੈਨੂੰ ਰੱਖਿਆ ਹੋਇਆ, ਤੇ ਇਹੋ ਜਿਹੀਆਂ ਗੱਲਾਂ ਕਰੀਆਂ ਨਾ ਕੁੜੀ ਨੇ। ਤੇ ਉਹੀ ਗੱਲ ਹੋ ਗਈ ਨਾ ਕਿ ਪੈਸੇ ਤੋਂ ਬਿਨਾਂ ਪਿਆਰ ਵੀ ਨਹੀਂ ਹੈਗਾ। ਤੇ ਇਹ ਸਾਰੇ ਵੀਰਾਂ ਨੂੰ ਰਿਕੁਐਸਟ ਆ ਕਿ ਇਹੋ ਜਿਹੇ ਪੰਗੇ ਨਾ ਹੀ ਲਿਆ ਕਰੋ, ਠੀਕ ਆ। ਠੀਕ ਆ, ਇਹ ਪਿਆਰ ਸੱਚੀ ਗੱਲ ਆ, ਪੈਸੇ ਤੋਂ ਬਿਨਾਂ ਕੋਈ ਪਿਆਰ ਪਿਊਰ ਨਹੀਂ ਹੈਗਾ। ਜਦੋਂ ਆਪਣੀ ਜੇਬ 'ਚ ਪੈਸੇ ਆ ਤਾਂ ਫੇਰ ਹੀ ਪਿਆਰ ਹੁੰਦਾ, ਫੇਰ ਹੀ ਸਾਲੇ ਸ਼ੌਂਕ ਆਉਂਦੇ ਆ, ਸਭ ਕੁਝ ਫੇਰ ਹੀ ਆਉਂਦਾ। ਜਿੰਨਾ ਚਿਰ ਪੈਸੇ ਨਹੀਂ ਹੈਗੇ ਉਦੋਂ ਇਹ ਕੁਛ ਨਹੀਂ, ਉਹ ਚੀਜ਼ਾਂ ਕੋਈ ਮਾਇਨੇ ਨਹੀਂ ਰੱਖਦੀਆਂ। ਚਾਹੇ ਤੁਸੀਂ ਕਿਸੇ ਨੂੰ ਪਿਆਰ ਕਰਦੇ ਹੋ, ਚਾਹੇ ਕੁਛ ਮਰਜ਼ੀ ਕਰਦੇ ਹੋ, ਤੇ ਇਹ ਪਿਆਰ ਪਿਊਰ ਸਾਲਾ ਪੈਸੇ ਦੇ ਨਾਲ ਹੀ ਆਉਂਦਾ, ਨਹੀਂ ਨਹੀਂ ਆਉਂਦਾ। ਇਹ ਬੜੀ ਕੁੱਤੀ ਚੀਜ਼ ਹੈ, ਇਹ ਤੋਂ ਪਰਾਂ ਹੀ ਪਰਾਂ ਹੀ ਠੀਕ ਆ ਆਪਾਂ। ਤੇ ਅੱਜ ਚੱਲਦਾ ਕੰਮ ਆਲੂ ਦਾ, ਬਹੁਤ ਵਧੀਆ ਮਸ਼ੀਨ ਨੇ ਸਾਥ ਦਿੱਤਾ ਹੋਇਆ ਤੇ ਬੜਾ ਕੰਮ ਨਿਬੇੜਦੀ ਆ। ਜਾਣੀ ਕਿ ਦੇਖ ਲਓ ਵੀ ਹਜੇ 11 ਵੱਜਣ ਵਾਲੇ ਆ, 4 ਕਿੱਲੇ ਦੇ ਨੇੜੇ ਖੱਤਾ ਖਤਮ ਹੋ ਗਿਆ। ਦੇਖ ਲਓ ਹੋਰ ਕੀ ਚਾਹੀਦਾ ਯਾਰ, 4 ਕਿੱਲੇ ਪੱਟ ਕੇ ਸੱਟ ਤੇ ਮਸ਼ੀਨ ਨੇ, ਸਾਰੀ ਦਿਹਾੜੀ 'ਚ ਜਿੰਨੇ ਮਰਜ਼ੀ ਪਟਾ ਲਓ, ਆ ਜਿੰਨੀ ਲੇਬਰ ਮਰਜ਼ੀ ਲੱਗੀ ਹੋਵੇ, ਮੈਂ ਕਹਿੰਦਾ ਸਾਜਰੇ ਦੀ ਚਾਹੇ 100 ਲੇਬਰ ਇੱਕ ਮਸ਼ੀਨ ਚਲਾਈ ਚੱਲੂ 100 ਲੇਬਰ ਨੂੰ ਵੀ। ਤੇ ਸਵੇਰ ਦੇ ਚੱਲੀ ਜਾਂਦਾ ਕੰਮ, ਤੇ ਬਸ ਹੋਲੇ ਮਹੱਲੇ 'ਤੇ ਜਾਣ ਦੀ ਵੀ ਤਿਆਰੀ ਚੱਲਦੀ ਆ ਵੀ ਕੱਲ੍ਹ ਨੂੰ ਟਰਾਲੀ ਤਿਆਰ ਕਰਨੀ ਆ, ਅੱਜ ਕੱਲ੍ਹ ਨੂੰ ਧਵਾ ਧਵੂ ਕੇ ਦੇਵਾਂਗੇ, ਫਿਰ ਟਰਾਲੀਆਂ ਟਰੂਲੀਆਂ ਤਿਆਰ ਕਰਦੇ ਹਾਂ ਤੇ ਮਿਲਾਂਗੇ ਸਾਰੇ ਵੀਰਾਂ ਨੂੰ ਹੋਲੇ ਮਹੱਲੇ 'ਤੇ, ਜਿਹੜੇ ਵੀਰ ਜਾਣਦੇ ਹੋਣਗੇ। ਤੇ ਬਾਕੀ ਚਲੋ ਦੇਖਦੇ ਹਾਂ ਕੀ ਬਣਦਾ। ਅੱਜ ਇੱਕ ਲੇਬਰ ਹੋਰ ਮਿਲ ਗਈ ਸੀ, ਉੱਥੇ ਭੇਜਣ ਲੱਗਿਆ ਹੁਣ ਆਹ ਮਸ਼ੀਨ ਨੂੰ, ਤੇ ਫਿਰ ਤੁਹਾਨੂੰ ਦਿਖਾਉਂਦੇ ਆ ਉੱਥੇ ਫਰਕ ਚੱਲਦੀ ਦਾ ਕਿੰਨਾ ਫਰਕ ਆ। ਬਸ ਇੱਥੇ ਥੋੜ੍ਹੀ ਰਹਿ ਗਈ ਗੇੜੇ ਲਾ ਕੇ ਫਿਰ ਉੱਥੇ ਚੱਲਦੇ।
ਇਹ ਹੁੰਦੀ ਆ ਸਰਵਿਸ ਨਾ, ਦੇਖ ਰਹਿਮੇ ਵਾਲੇ ਆਏ ਬੈਠੇ ਆ। ਬਸ ਵੈਸੇ ਹੀ ਗੇੜਾ ਮਾਰਨ ਆਏ ਆ। ਆਪਣੇ ਨਾ ਟਰੈਕਟਰ ਦਾ ਜਿਹੜਾ ਪਹਿਲਾਂ ਜੈਕ ਲੱਗਿਆ ਸੀ, ਉਹ ਨਹੀਂ ਲਿਫਟ ਨਹੀਂ ਸੀ ਚੱਕਦਾ, ਹੁਣ ਐਕਸਟਰਾ ਜੈਕ ਚੇਂਜ ਕਰਵਾਤਾ ਉਹ ਜੱਸੋਵਾਲ ਵਾਲੇ ਵੀਰੇ ਤੋਂ, ਨਵਾਂ ਜੈਕ ਲਵਾਤਾ ਤੇ ਹੁਣ ਚੱਕਦਾ ਬਿਲਕੁਲ ਬੰਦ ਰੇਸ ਤੇ। ਝਟਕਾ ਮਾਰਦਾ ਸੀਗਾ, ਨਟ ਟੁੱਟਦੇ ਸੀਗੇ ਨਾ, ਤਾਂ ਕਰਕੇ ਉਹ ਹੁਣ ਸੈੱਟ ਕਰਿਆ ਵਾ। ਨਟ ਦੀ ਬਹੁਤ ਜ਼ਿਆਦਾ ਪਾਈ ਆ ਹਾਰਡਨੈਸ, 10 ਪੁਆਇੰਟ ਵਾਲਾ ਪਾਇਆ ਵਾ ਤੇ ਸਹੀ ਆ।
ਜਦੋਂ ਮੈਂ ਵੀ ਇਕੱਠਾ ਕਰਦਾ, ਮੇਰਾ ਤੇ 100 1500 ਚੱਕਰ ਤੇ ਰੇਸ ਬੰਨਿਆ, ਉਹਦੇ ਰੇਸ ਤੇ ਰੇਸ ਕੱਟ ਕਰਦਾ ਹੀ ਨਹੀਂ।
ਕਿਤੇ ਹਵਾ ਕਰਕੇ।
ਹਵਾ ਕਰਕੇ ਨਾ ਹੋਵੇ
ਜਦੋਂ ਬੰਦ ਕਰਨਾ ਉਦੋਂ
ਹੈ ਹੁਣ ਤਾਂ ਕਰਦਾ ਹੀ ਨਹੀਂ।
ਵੀਰੇ, ਹਵਾ ਕਰਕੇ ਹੋ ਸਕਦਾ।
ਹਾਂ, ਰੇਸ ਮੈਂ ਕੱਟ ਨਹੀਂ ਕਰਦਾ, ਰੇਸ ਉਨੇ ਹੀ ਰੱਖਦਾ।
ਆ ਉਹੀ ਕਹਿੰਦਾ, ਹਵਾ ਕਰਕੇ ਵੀ ਹੋ ਸਕਦਾ।
ਮੈਂ ਕੱਪੜਾ ਲਿਆ, ਤੇਲ ਦੇਖੀ, ਹੁਣ ਤੇਲ ਤਾਂ ਨਹੀਂ ਕਿਤੇ ਲੀਕ ਹੁੰਦਾ।
ਜਦੋਂ ਮੈਂ ਬੰਦ ਕਰਦਾ ਉਦੋਂ ਰੇਸ ਕੱਟ ਕਰਦਾ।
ਤੇਲ ਪਾ ਦੇ, ਇਹ ਤਾਂ ਭਾਈ ਮਿੱਟੀ ਵਾਲਾ ਹੋਊਗਾ ਇਹ ਤਾਂ।
ਹੈ ਠੀਕ ਸੀ।